ना मैं दौलत पे नाज करता हूँ, ना शोहरत पे नाज करता हूँ, ऐ मेरे मौला गुनाहगार हूँ तेरा, मैं तो तेरी रहमत पे नाज करता हूँ।
ਮਿਊਜ਼ਿਕ ਬੰਦ ਕਰ,
ਜਿਸ ਤਰ੍ਹਾਂ ਅਕਾਲ ਪੁਰਖ ਦੀ ਸਰਦਾਰ ਤਰਸੇਮ ਸਿੰਘ ਜੱਸੜ ਤੇ ਰਹਿਮਤ ਆ, ਐਨਵਾਇਰਮੈਂਟ ਵੀ ਮਿਲਿਆ ਹੋਇਆ ਇਹਨਾਂ ਨੂੰ ਤੇ ਹੈਰੀਡਿਟੀ ਵੀ।
ਮਿਊਜ਼ਿਕ ਮਿਊਜ਼ਿਕ
ਉਸ ਵਾਤਾਵਰਨ ਦੇ ਵਿੱਚ ਪਲ ਕੇ ਜਵਾਨ ਹੋਏ ਸ਼ਹੀਦਾਂ ਦੀ ਧਰਤੀ ਤੇ, ਤੇ ਪਿਤਾ ਪੁਰਖੀ ਹੈਰੀਡਿਟੀ ਮਿਲੀ ਤੇ ਉਹਦਾ ਸਬੂਤ ਇਹਨਾਂ ਨੇ ਇੱਥੇ ਕੈਨਬਰਾ ਵਿਖੇ ਪਹੁੰਚ ਕੇ ਦਿੱਤਾ। ਕਹਿੰਦੇ ਨੇ, वो दर दर नहीं जहां सर ना झुके, वो सर सर नहीं जो दर दर पे झुके। ਗੁਰਦੁਆਰਾ ਸਾਹਿਬ ਕੈਨਬਰਾ ਨਤਮਸਤਕ ਹੋ ਕੇ ਸੰਗਤਾਂ ਦੇ ਦਰਸ਼ਨ ਕਰਨ ਲਈ ਆਏ ਨੇ। ਮੈਂ ਪੂਰੀ ਕੈਨਬਰਾ ਦੇ ਪੰਜਾਬੀ ਭਾਈਚਾਰੇ ਵੱਲੋਂ, ਭਾਰਤੀ ਭਾਈਚਾਰੇ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ। ਇੰਡੀਅਨ ਡਾਈਨਿੰਗ ਕਲੱਬ ਵੱਲੋਂ welcome cake ਕੱਟਿਆ ਗਿਆ। ਧੰਨਵਾਦ ਆ ਸਰਦਾਰ ਤਰਸੇਮ ਸਿੰਘ ਜੱਸੜ ਦਾ। ਆਪਾਂ ਓਪਨਿੰਗ ਦੇ ਵਿੱਚ ਹੀ ਮੈਂ ਧੰਨਵਾਦੀ ਸ਼ਬਦ ਬੋਲਣ ਲਈ ਬੇਨਤੀ ਕਰਾਂਗਾ ਡਾਕਟਰ ਸਤਨਾਮ ਸਿੰਘ, ਉਹ ਆ ਕੇ ਦੋ ਸ਼ਬਦ ਜ਼ਰੂਰ ਬੋਲਣ, ਕਿਉਂਕਿ ਪੜ੍ਹੀ ਲਿਖੀ ਸ਼ਖਸੀਅਤ, ਜਿਹੜਾ ਵਿਅਕਤੀ PhD ਕੀਤਾ ਹੋਵੇ ਤੇ ਉਹ ਸਤਿਕਾਰ ਲਈ ਦੋ ਸ਼ਬਦ ਬੋਲੇ ਤਾਂ ਉਹਦੇ ਨਾਲ ਮਾਣ ਵੱਧਦਾ।
ਪਿੱਛੇ ਵੀਡੀਓ ਚੱਲਦੀ ਜਗ੍ਹਾ ਤੇ ਬਸ ਠੀਕ ਹੈ, ਠੀਕ ਹੈ, ਚਲੋ ਨਹੀਂ ਠੀਕ ਬਸ ਠੀਕ।
ਸ਼ਬਦ ਗੁਰੂ ਸੁਰਤ ਧਨ ਚੇਲਾ, ਸ਼ਬਦ ਹੀ ਨੇ ਸੀਨਾ ਠਾਰ ਦਿੰਦੇ ਨੇ, ਸ਼ਬਦ ਹੀ ਨੇ ਸੀਨਾ ਅੱਗ ਦੇ ਭਾਂਬੜ ਵਾਂਗੂ ਮੱਚਣ ਲਾ ਦਿੰਦੇ ਨੇ। ਦੋ ਸ਼ਬਦ ਡਾਕਟਰ ਸਤਨਾਮ ਸਿੰਘ, ਆਓ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੂਰੀ ਕੈਨਬਰਾ ਟੀਮ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਤੇ ਧੰਨਵਾਦ ਕਹਿੰਦੇ ਹਾਂ ਜਿਨ੍ਹਾਂ ਨੇ ਇਹ ਬਹੁਤ ਹੀ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਜਿੱਥੇ ਸਰਦਾਰ ਤਰਸੇਮ ਸਿੰਘ ਜੱਸੜ ਜੀ ਆ ਕੇ ਲਾਈਵ ਪਰਫਾਰਮੈਂਸ ਕਰਨ ਜਾ ਰਹੇ ਨੇ। ਤੇ ਜਿਹੜੀ ਭੂਮਿਕਾ ਵੱਲੋਂ ਮੈਂ ਆਲਰੇਡੀ ਰਿਕੁਐਸਟ ਕੀਤੀ ਸੀ ਖੋਸਾ ਸਾਹਿਬ ਨੂੰ ਕਿ ਦੋ ਸ਼ਬਦ ਬੋਲਣ, ਉਹਨਾਂ ਨੇ ਬਹੁਤ ਸੋਹਣਾ ਕਵਰ ਕੀਤਾ। ਤੇ ਸਾਡੇ ਦਰਮਿਆਨ ਹੁਣ ਆਈਕੋਨਿਕ ਸਿੰਗਰ ਪਹੁੰਚ ਚੁੱਕੇ ਨੇ ਜੀ। ਤੇ ਮੈਂ ਹੁਣ ਬੇਨਤੀ ਕਰਦਾ ਕਿ ਤਿੰਨੇ ਆਰਗੇਨਾਈਜ਼ਰ ਜਿਹੜੇ ਲਾਡੀ ਢੀਂਡਸਾ ਮੈਨੂੰ ਲੱਗਦਾ ਆਲਰੇਡੀ ਪਹੁੰਚ ਚੁੱਕੇ ਨੇ, ਜੱਸਾ ਸੰਧੂ ਤੇ ਸਾਡੇ ਤੀਜੇ ਮੇਨ ਆਰਗੇਨਾਈਜ਼ਰ ਕੰਵਰ ਵਿਰਕ, ਉਹ ਵੀ ਪਲੀਜ਼ ਸਟੇਜ ਤੇ ਆਉਣ ਤਾਂ ਜੋ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇ। ਤੇ ਇੱਕ ਵਾਰੀ ਜ਼ੋਰਦਾਰ ਤਾੜੀ ਪਲੀਜ਼ ਇਹਨਾਂ ਆਰਗੇਨਾਈਜ਼ਰਾਂ ਵਾਸਤੇ, ਕਿਉਂਕਿ ਜਿਨ੍ਹਾਂ ਦੇ ਸਦਕੇ ਇਸ ਖੂਬਸੂਰਤ ਸਿੰਗਰ ਦੇ ਸਾਨੂੰ ਦਰਸ਼ਨ ਹੋ ਰਹੇ ਨੇ। ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ।
ਧੰਨਵਾਦ ਡਾਕਟਰ ਸਤਨਾਮ ਸਿੰਘ ਜੀ ਦਾ, ਜਿਨ੍ਹਾਂ ਨੇ ਬਹੁਤ ਥੋੜ੍ਹੇ ਸ਼ਬਦਾਂ ਦੇ ਵਿੱਚ ਸਰਦਾਰ ਤਰਸੇਮ ਸਿੰਘ ਜੱਸੜ ਨੂੰ ਜੀ ਆਇਆਂ ਆਖਿਆ। ਤੇ ਮੈਂ ਹੁਣ ਬੇਨਤੀ ਕਰਾਂਗਾ, ਕਿਉਂਕਿ ਆਪਾਂ ਲੰਬਾ ਸਮਾਂ ਵਿਸਥਾਰ 'ਚ ਜਾਣ ਦੀ ਬਜਾਏ ਨਿੱਜੀ ਇੰਟਰੋਡਕਸ਼ਨ ਸ਼ੁਰੂ ਹੋਊਗੀ ਜਦੋਂ ਹੀ ਸਰਦਾਰ ਤਰਸੇਮ ਸਿੰਘ ਜੱਸੜ ਬੋਲ ਕੇ ਹਟੇ ਤੇ ਤੁਹਾਡੇ ਕੋਲੇ ਟੇਬਲਸ ਤੇ ਪ੍ਰਮੋਟਰਾਂ ਦੇ ਨਾਲ ਆਉਣਗੇ। ਮੇਰੇ ਖੱਬੇ ਪਾਸੇ ਬੈਠੇ ਨੇ ਸਰਦਾਰ ਕੰਵਰਜੋਤ ਸਿੰਘ ਵਿਰਕ, ਵਧਾਈ ਦੇ ਪਾਤਰ ਨੇ, ਸ਼ਾਬਾਸ਼ ਦੇ ਹੱਕਦਾਰ ਨੇ। ਜਸਵਿੰਦਰ ਸਿੰਘ ਜੱਸਾ ਸੰਧੂ ਸਮਾਲਸਰ, ਲਾਡੀ ਢੀਂਡਸਾ, ਜਿਨ੍ਹਾਂ ਨੇ ਤਿੰਨਾਂ ਨੌਜਵਾਨਾਂ ਨੇ ਉਪਰਾਲਾ ਕਰਕੇ ਆਪਾਂ ਨੂੰ Canberra ਨੂੰ ਵਧੀਆ ਕਲਾਕਾਰ ਨੂੰ ਸੁਣਨ ਦਾ ਮੌਕਾ ਦਿੱਤਾ। ਇਹ ਚੰਗੀ ਗੱਲ ਆ, ਜੇ ਕੋਈ ਕੌਮ ਲਈ, ਪੰਜਾਬ ਲਈ, ਪੰਜਾਬੀਅਤ ਲਈ ਕੰਮ ਕਰ ਲਿਆ ਤੇ ਉਸ ਦੀ ਹੌਸਲਾ ਅਫਜ਼ਾਈ, ਉਹਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ। ਗੁਰੂ ਸਾਹਿਬ ਸਾਨੂੰ ਉਪਦੇਸ਼ ਵੀ ਦਿੰਦੇ ਨੇ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ ਲੈਣ ਜੋ ਤੇਰਾ ਨਾਂ ਤਿਨਾਂ ਦੇ ਹਉ ਕੁਰਬਾਨੇ ਜਾਉ। ਸ਼ਹੀਦਾਂ ਨੂੰ ਯਾਦ ਕਰਦਿਆਂ ਜਿੰਨਾ ਕੰਮ ਇਹਨਾਂ ਦੀ ਟੀਮ ਨੇ, ਵਿਹਲੀ ਜਨਤਾ ਪ੍ਰੋਡਕਸ਼ਨ ਨੇ ਕੀਤਾ, ਉਸ ਲਈ ਪੰਜਾਬੀ ਤੇ ਕੌਮ ਸਦਾ ਰਿਣੀ ਰਹੂਗੀ। ਮੈਂ ਬੇਨਤੀ ਕਰਦਾ ਸਰਦਾਰ ਤਰਸੇਮ ਸਿੰਘ ਜੱਸੜ ਨੂੰ ਕਿ ਉਹ ਦਰਸ਼ਕਾਂ ਦੇ ਨਾਲ ਆਪਣੀ ਸਾਂਝ ਪਾਉਣ।
ਕਿਆ ਬਾਤ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਮੇਰੇ ਵੱਲੋਂ ਤਹਿ ਦਿਲ ਤੋਂ ਧੰਨਵਾਦ ਤੁਹਾਡਾ ਇੰਨੇ ਮਾਣ ਲਈ, ਪਿਆਰ ਲਈ, ਸਤਿਕਾਰ ਲਈ ਭਾਜੀ, ਤੇ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ। ਕਈ ਚੀਜ਼ਾਂ ਹਰੇਕ ਦੀ ਆਪਣੀ ਆਪਣੀ ਡਿਊਟੀ ਲੱਗੀ ਹੈ ਇੱਥੇ, ਜਿੰਨੇ ਵੀ ਆਪਾਂ ਬੈਠੇ ਹਾਂ ਸਾਰਿਆਂ ਦਾ ਕੋਈ ਕਾਰੋਬਾਰ ਹੋਣਾ, ਕੋਈ ਜੌਬ ਕਰਦਾ ਹੋਣਾ, ਉਹ ਹੈਗੀ ਤੁਹਾਡੀ ਕਿਰਤ। ਉਹ ਕਿਰਤ ਦੇ ਵਿੱਚ ਹਰੇਕ ਤਰ੍ਹਾਂ ਦੇ ਬੰਦੇ ਹੋਣੇ ਆ। ਕਈਆਂ ਨਾਲ ਤੁਹਾਡਾ ਵਿਚਾਰਕ ਮਤਭੇਦ ਹੋਣਾ, ਕਈ ਬੰਦਿਆਂ ਦੀ ਕਿਰਤ ਕਰਨ ਦਾ ਤਰੀਕਾ ਤੁਹਾਨੂੰ ਪਸੰਦ ਨਹੀਂ ਹੋਣਾ, ਕਈ ਬੰਦੇ ਤੁਹਾਡੇ ਲਾਈਕ ਮਾਈਂਡ ਹੋਣੇ ਆ। ਐਂਡ ਆਫ ਦਾ ਡੇ ਤੁਹਾਡੀ ਕਿਰਤ ਆ ਇੱਕ, ਤੇ ਉਹ ਕਿਰਤ ਨੂੰ ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹੋਣੇ ਹੋ ਵੀ ਆਪਣੇ ਐਥਿਕਸ ਤੇ, ਆਪਣੇ ਤਰੀਕੇ ਨਾਲ, ਆਪਣੇ ਅਸੂਲਾਂ ਤੇ ਰਹਿ ਕੇ ਜਾਂ ਜੋ ਤੁਹਾਨੂੰ ਸਿਖਾਇਆ ਗਿਆ। ਭਾਜੀ ਨੇ ਬਹੁਤ ਸੋਹਣੀ ਗੱਲ ਕਹੀ ਜਦੋਂ ਇਹਨਾਂ ਨੇ ਕਿਹਾ ਫਾਦਰ ਸਾਹਿਬ ਵਾਲਾ, ਤਾਂ ਉਹ ਮੈਨੂੰ ਸੱਚੀ ਫੀਲ ਹੋਈ, ਕਿਉਂਕਿ ਕੋਈ ਵੀ ਚੀਜ਼ ਦਾ ਜਦੋਂ ਜਵਾਕ ਸਿੱਖਦਾ ਨਾ, ਉਹਦਾ ਸਕੂਲ ਘਰੇ ਹੀ ਆ।
ਹੂੰ
ਤੁਹਾਡੇ ਵਿੱਚ ਤੁਹਾਡੀ ਝਲਕ ਹੁੰਦੀ ਹੈ ਜੋ ਤੁਹਾਨੂੰ ਸਿਖਾਇਆ ਗਿਆ ਉਹਦੀ। ਜੋ ਮੇਰੇ 'ਚ ਚੰਗੀ ਝਲਕ ਆ ਕੋਈ ਵੀ, ਉਹ ਮੇਰੇ ਪਿਓ ਦੀ, ਮੇਰੀ ਮਾਂ ਦੀ ਆ। ਜੋ ਮਾੜੀ ਆ ਉਹ ਮੇਰੀ ਆਪਦੀ ਆ, ਉਹ ਮੈਂ ਆਪ ਸਿੱਖੀ ਆ, ਉਹ ਕਿਤੋਂ ਮਾੜੀ ਆਲੇ ਦੁਆਲੇ ਲਈ ਹੈ।
ਕਿਆ ਬਾਤ,
ਪਰ ਜੋ ਚੰਗਾ ਜੋ ਵੀ ਹੈ, 1-2% ਜਾਂ ਇੱਕ ਅੱਧੀ ਗੱਲ ਵੀ ਕੋਈ ਚੰਗੀ ਹੈ ਤਾਂ ਉਹ ਉਹਨਾਂ ਦੀ ਹੈ। ਉੱਦਾਂ ਹੀ ਕਿਰਤ ਦੇ ਵਿੱਚ ਹਰੇਕ ਬੰਦਾ ਕੋਸ਼ਿਸ਼ ਕਰਦਾ ਵੀ ਮੈਂ ਦਸਵੰਧ ਕੱਢਾਂ ਜੋ ਸਾਨੂੰ ਸਿਖਾਇਆ ਗਿਆ, ਮੈਂ ਆਪਣੀ ਕਿਰਤ ਨੂੰ ਚੰਗੇ ਤਰੀਕੇ ਨਾਲ ਕਰਾਂ, ਚੰਗੇ ਅਸੂਲਾਂ 'ਤੇ ਰਹਿ ਕੇ ਕਰਾਂ। ਉਹ ਮੈਨੂੰ ਲੱਗਦਾ ਕਿਰਤ ਦਾ ਸਭ ਤੋਂ ਚੰਗਾ ਤਰੀਕਾ ਹੁੰਦਾ। ਕਿਰਤ ਕਿਸੇ ਦੀ ਵੀ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ। ਮੇਰੀ ਇਹ ਕਿਰਤ ਆ, ਗਾਉਣਾ ਮੇਰੀ ਕਿਰਤ ਆ, ਲਿਖਣਾ ਮੇਰੀ ਕਿਰਤ ਆ ਤੇ ਫਿਲਮਾਂ ਬਣਾਉਣਾ ਮੇਰੀ ਕਿਰਤ ਆ। ਤੇ ਮੇਰੀ ਕੋਸ਼ਿਸ਼ ਰਹੀ ਹੈ ਮੈਂ ਉਹਦੀ ਕਿਰਤ ਨਾਲ ਇਨਸਾਫ ਕਰ ਸਕਾਂ, ਇਮਾਨਦਾਰੀ ਨਾਲ ਕੰਮ ਕਰ ਸਕਾਂ ਤੇ ਆਪਣੀ ਕਿਰਤ ਦੇ ਰਾਹੀਂ ਜੇ ਕੋਈ ਚੰਗਾ ਮੈਸੇਜ ਸੁਨੇਹਾ ਦੇਣ ਜੋਗੇ ਅਸੀਂ ਹੈਗੇ ਹਾਂ ਤਾਂ ਉਹ ਜ਼ਰੂਰ ਦਈਏ।
ਕਿਆ
ਬਾਕੀ ਐਂਡ ਆਫ ਦਾ ਡੇ ਇਹੀ ਸਾਡੀ ਰੋਜ਼ੀ ਰੋਟੀ ਹੈ, ਇਹੀ ਸਾਡਾ ਕੰਮ ਆ, ਇਹਦੇ ਲਈ ਸ਼ਾਇਦ ਮਹਾਰਾਜ ਨੇ ਸਾਨੂੰ ਬਣਾਇਆ। ਤੇ ਮੇਰੇ ਵੱਲੋਂ ਧੰਨਵਾਦ ਆ ਵੀ ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ, ਦਿੱਤਾ, ਹਮੇਸ਼ਾ ਸਾਥ ਦਿੱਤਾ। ਤੇ ਜਿਹੜੇ ਸ਼ੋਅ ਨੇ, ਰੌਣਕ ਮੇਲਾ, ਨੱਚਣਾ ਗਾਉਣਾ, ਉਹ ਆਪਾਂ ਕੱਲ੍ਹ ਨੂੰ ਕਰਨਾ ਹੀ ਹੈ, ਪਰਸੋਂ ਨੂੰ ਸਾਰਿਆਂ ਨੇ। ਪਰ ਅੱਜ ਜਿਹੜਾ ਹੁਣ ਇਹ ਮੈਨੂੰ ਲੱਗਦਾ ਇੱਕ ਇਕੱਠੇ ਮੇਲ ਮਿਲਾਪ ਦਾ ਸਾਧਨ ਬਣ ਜਾਂਦਾ, ਕਿਉਂਕਿ ਕੋਈ ਵੀ ਇਵੈਂਟ ਆ, ਕੋਈ ਵੀ ਸ਼ੋਅ ਆ, ਇਕੱਲੇ ਨਹੀਂ ਸਿਰੇ ਚੜ੍ਹਦਾ। ਇਹ ਟੀਮ, ਇੱਧਰ ਜੱਸਾ ਹੋ ਗਿਆ ਆਪਣਾ, ਵਿਰਕ ਸਾਹਿਬ ਹੋ ਗਏ, ਇੱਕ ਲਾਡੀ ਇੱਧਰ ਬੈਠਾ, ਇੱਧਰ ਸਾਡੇ ਜਤਿੰਦਰ ਵੀਰ ਕਲਾਸਿਕ ਰੈਕੋਰਡ ਤੋਂ, ਜਿਨ੍ਹਾਂ ਨੇ ਸਾਰਾ ਆਸਟ੍ਰੇਲੀਆ ਦਾ ਟੂਰ, ਨਿਊਜ਼ੀਲੈਂਡ ਦਾ ਟੂਰ ਸਾਰਾ ਇਹਨਾਂ ਨੇ ਮੈਨੇਜ ਕੀਤਾ। ਭਾਜੀ ਉਹਨਾਂ ਨੇ ਸਟੇਜ ਮੈਨੇਜ ਕੀਤੀ। ਇੱਥੇ ਤੁਸੀਂ ਸਾਰਿਆਂ ਨੇ ਇਹ ਸ਼ੋਅ ਦੇ ਲਈ ਬਹੁਤ ਕੁਝ ਕੀਤਾ ਹੋਣਾ, ਜਿਨ੍ਹਾਂ ਬਾਰੇ ਮੈਨੂੰ ਡਾਇਰੈਕਟਲੀ ਨਹੀਂ ਪਤਾ, ਪਰ ਇਨਡਾਇਰੈਕਟਲੀ ਤੁਸੀਂ ਇਸ ਸ਼ੋਅ ਲਈ, ਇਸ ਇਵੈਂਟ ਲਈ ਬਾਹਾਂ ਦੇ ਰੂਪ 'ਚ ਕੰਮ ਕੀਤਾ ਹੋਣਾ ਤੇ ਕਰ ਰਹੇ ਹੋਣੇ ਹੋ। ਇੱਥੇ ਜਦੋਂ ਸਾਰੇ ਜਣੇ ਆਏ ਸੀ ਤਾਂ ਕਿਸੇ ਕੋਲ $50 ਹੋਣੇ ਆ, ਕਿਸੇ ਕੋਲ 100 ਹੋਣੇ ਆ। ਅੱਜ ਸਾਰੇ ਜਣੇ ਸ਼ੋਅ ਦੇ ਵਿੱਚ ਕੋਈ ਸਪਾਂਸਰ ਹੋਣਾ, ਕੋਈ ਪ੍ਰਮੋਟਰ ਹੋਣਾ, ਉਹ ਸਾਰੀ ਤੁਹਾਡੀ ਆਪਦੀ ਕਮਾਈ ਆ, ਮਹਾਰਾਜ ਦੀ ਕਿਰਪਾ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਜੀ। ਦਿਲੋਂ ਸਾਰਿਆਂ ਨੂੰ ਪਿਆਰ ਸਤਿਕਾਰ ਤੇ ਚੰਗੀਆਂ ਫਿਲਮਾਂ ਨੂੰ ਜ਼ਰੂਰ, ਚੰਗੇ ਗੀਤਾਂ ਨੂੰ ਵੀ ਤੇ ਚੰਗੀਆਂ ਫਿਲਮਾਂ ਨੂੰ ਆਪਾਂ ਸਾਰੇ ਚਾਹੁੰਦੇ ਹੈਗੇ ਆ ਵੀ ਚੰਗੀਆਂ ਫਿਲਮਾਂ ਬਣਨ, ਕੁਛ ਚੰਗਾ ਬਣੇ ਜਾਂ ਚੰਗਾ ਸੁਣਿਆ ਜਾਵੇ, ਚੰਗਾ ਦਿਖੇ। ਪਰ ਸਮਟਾਈਮਸ ਆਪਾਂ ਕਈ ਵਾਰ ਅਚੇਤ ਮਨ ਦੇ ਵਿੱਚ ਨਾ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਾਂ ਉਹਦੇ ਲਈ ਕੀ ਕਰੀਏ। ਤਾਂ ਮੈਂ ਤੁਹਾਨੂੰ ਇੱਕ ਸਿੰਪਲ ਫੰਡਾ ਦੱਸ ਦਿੰਦਾ। ਪਹਿਲੀ ਗੱਲ, ਜਿਹੜੀ ਚੀਜ਼ ਪਸੰਦ ਆ ਉਹ ਪਾਇਰੇਟਡ ਸੁਣੋ ਨਾ ਤੇ ਉਹ ਪਾਇਰੇਟਡ ਦੇਖੋ। ਸਿੰਪਲ ਚੀਜ਼ ਇੱਕ ਹੀ ਹੈ ਜੀ, ਕਿਉਂਕਿ ਜਿਹੜੀ ਪਾਇਰੇਟਡ ਚੀਜ਼ ਆ ਉਹਦੇ ਬੈਕ ਐਂਡ ਤੇ ਜੇ ਤੁਸੀਂ ਦੇਖੋਗੇ, ਜਿਹੜੀ ਕੋਈ ਵੀ ਵੈਬਸਾਈਟ ਹੋਊ ਜਾਂ ਕੋਈ ਹੋਰ ਹੋਊਗਾ, ਉਹਦੇ ਬੈਕ ਐਂਡ ਤੇ ਇੱਦਾਂ ਦੇ ਲੋਕ ਨੇ ਜਿਨ੍ਹਾਂ ਨੂੰ ਸ਼ਾਇਦ ਤੁਸੀਂ ਹਰੇਕ ਦੂਏ ਤੀਏ ਦਿਨ ਗਾਲਾਂ ਕੱਢਦੇ ਹੋ। ਸੋ ਇਨਡਾਇਰੈਕਟਲੀ ਕੋਈ ਵੀ ਚੀਜ਼ ਨੂੰ ਗਲਤ ਤਰੀਕੇ ਨਾਲ ਦੇਖਣਾ ਜਾਂ ਸੁਣਨਾ, ਉਹ ਵੀ ਆਪਣੇ ਵੱਲੋਂ ਹੁੰਦਾ ਹੀ ਯੋਗਦਾਨ ਪਾ ਦਿੰਦਾ। ਚੰਗੀ ਫਿਲਮ ਆਉਂਦੀ ਹੈ ਤਾਂ ਪਲੀਜ਼ ਥੀਏਟਰ 'ਚ ਦੇਖਿਆ ਕਰੋ। ਸਭ ਤੋਂ ਬੈਸਟ ਤਰੀਕਾ ਇਹੀ ਹੈ ਤੁਹਾਨੂੰ ਐਕਸਪੀਰੀਅੰਸ ਕਰਨ ਲਈ ਵੀ, ਤੇ ਕਿਸੇ ਦਾ ਸਾਥ ਦੇਣ ਲਈ ਵੀ। ਚੰਗਾ ਗੀਤ ਆ, ਉਹਨੂੰ ਓਰੀਜਨਲ ਪਲੇਟਫਾਰਮ ਤੇ ਸੁਣ ਲਓ ਜਾਂ ਦੇਖ ਲਓ। ਬਸ ਐਡੀ ਕੁ ਗੱਲ ਆ, ਐਡੇ ਕੁ ਸਾਥ ਦੀ ਆਪਾਂ ਸਾਰਿਆਂ ਨੂੰ ਲੋੜ ਆ। ਮੈਂ ਇਹ ਗੱਲ ਅੱਜ ਤੋਂ 4-5 ਸਾਲ ਪਹਿਲਾਂ ਵੀ ਇੰਟਰਵਿਊ 'ਚ ਕਹੀ ਸੀ, ਉਦੋਂ ਮਸਤਾਨੇ ਦੇ ਅਸੀਂ ਕੰਮ ਕਰ ਰਹੇ ਸੀ ਕਿ ਸਾਊਥ ਦਾ ਸਿਨੇਮਾ ਜੇ ਵੱਡਾ ਹੋਇਆ ਤਾਂ ਉਹਦੇ ਵਿੱਚ ਆਡੀਅੰਸ ਨੇ ਵੱਡਾ ਕੀਤਾ, ਉਹ ਆਰਟਿਸਟਾਂ ਨੇ ਨਹੀਂ ਵੱਡਾ ਕੀਤਾ। ਮੇਕਰਸ ਉਦੋਂ ਵੱਡਾ ਕਰਦੇ ਆ ਜਦੋਂ ਆਡੀਅੰਸ ਵੱਡਾ ਕਰਦੀ ਹੈ। ਜੇ ਸਾਊਥ ਦੀਆਂ ਫਿਲਮਾਂ ਦੀ ਕਲੈਕਸ਼ਨ ਆਈ ਸੀ ਤਾਂ ਮੇਕਰਸ ਉੱਤੇ ਪੈਸੇ ਲਾਉਣ ਲੱਗੇ। ਜਦੋਂ ਅਸੀਂ ਮਸਤਾਨੇ ਦੇ ਕੰਮ ਕਰ ਰਹੇ ਸੀ ਉਦੋਂ ਵੀ ਇਹੀ ਵਿਜ਼ਨ ਸੀ। ਤੇ ਮੈਂ ਇੱਕ ਚੀਜ਼ ਦੁਬਾਰਾ ਇੱਥੇ ਸਾਰਿਆਂ ਨੂੰ ਦੱਸਣੀ ਚਾਹੁੰਦਾ ਵੀ ਸਾਡੇ ਪਿੱਛੇ ਕੋਈ, ਮੇਰੀ ਪਿੱਠ ਪਿੱਛੇ ਕੋਈ ਵੀ ਪ੍ਰੋਡਿਊਸਰ ਨਹੀਂ ਹੈ, ਨਾ ਅਸੀਂ ਕਿਸੇ ਨੂੰ ਰੱਖਦੇ ਕਿਉਂਕਿ ਸੋਚ ਨਹੀਂ ਕਰਦੀ। ਸਾਡੇ ਪਿੱਛੇ ਕੋਈ ਬੰਬੇ ਵਾਲਾ ਪ੍ਰੋਡਿਊਸਰ ਨਹੀਂ ਹੁੰਦਾ, ਸਾਡੇ ਪਿੱਛੇ ਕੋਈ ਵੱਡਾ ਕਾਰਪੋਰੇਟ ਨਹੀਂ ਹੁੰਦਾ, ਸਾਡੇ ਪਿੱਛੇ ਕੋਈ ਵੱਡਾ ਇੰਡਸਟਰੀਅਲਿਸਟ ਨਹੀਂ ਹੁੰਦਾ। ਜੇ ਵੇਲੀ ਜਾਂਦਾ ਫਿਲਮਸ ਲਿਖਿਆ ਹੈ, ਦੈਟ ਮੀਨ ਸਾਡੇ ਪੱਲਿਓਂ ਸਾਰੇ ਪੈਸੇ ਲੱਗੇ। ਇਹਦੇ ਵਿੱਚ ਕੋਈ ਵੀ ਹਿਡਨ ਪ੍ਰੋਡਿਊਸਰ ਨਹੀਂ ਹੁੰਦਾ, ਨਾ ਮਸਤਾਨੇ 'ਚ ਨਾ ਗੁਰੂ ਨਾਨਕ ਜਹਾਜ਼। ਇਹ ਸਾਡੀ ਜਿੰਨੀ ਪੂੰਜੀ ਕਮਾਈ ਹੁੰਦੀ ਹੈ ਉਹ ਸਾਰੀ ਉਹ ਲੱਗੀ ਹੁੰਦੀ ਹੈ ਉਹਦੇ ਵਿੱਚ, ਕਿਉਂਕਿ ਅਸੀਂ ਉਹ ਚੀਜ਼ ਨੂੰ ਆਪਣੇ ਲਈ ਚੁਣਿਆ ਹੋਇਆ, ਮਹਾਰਾਜ ਨੇ ਸਾਨੂੰ ਦਿੱਤਾ ਹੋਇਆ। ਇਹ 'ਚ ਵਡਿਆਈ ਨਹੀਂ ਹੈ, ਨਾ ਕਿ ਮੈਂ ਬਹੁਤ ਵੱਡਾ ਸ਼ਾਹੂਕਾਰ ਹਾਂ, ਨਾ ਕਿ ਮੈਂ ਬਹੁਤ ਵੱਡਾ ਪ੍ਰੋਡਿਊਸਰ ਹਾਂ, ਨਾ ਕੋਈ ਅਸੀਂ ਆਮ ਘਰਾਂ 'ਚ ਉੱਠੇ ਜੱਟਾਂ ਦੇ ਸਾਦੇ ਮੁੰਡੇ ਹਾਂ, ਪਰ ਸਾਡੀ ਡਿਊਟੀ ਪਰਮਾਤਮਾ ਨੇ ਲਾਤੀ, ਉਹ ਸਾਡੇ ਤੋਂ ਕਰਾਈ ਜਾ ਰਹੀ। ਤੁਹਾਨੂੰ ਮੈਨੂੰ ਇੰਨੀ ਡਿਟੇਲ ਦੇ ਵਿੱਚ ਸਾਰੀਆਂ ਗੱਲਾਂ ਕਹਿਣ ਦਾ ਮਕਸਦ ਸਿਰਫ ਇੱਕ ਹੀ ਆ ਕਿ ਚੰਗੀ ਚੀਜ਼ ਨੂੰ, ਉਹ ਚੀਜ਼, ਉਹ ਫਿਲਮ ਚਾਹੇ ਗੁਰੂ ਨਾਨਕ ਜਹਾਜ਼ ਸੀ, ਉਹ ਫਿਲਮ ਤਰਸੇਮ ਜੱਸੜ ਦੀ ਨਹੀਂ ਸੀ, ਉਹ ਫਿਲਮ ਸੀਗੀ ਮੇਵਾ ਸਿੰਘ ਦੀ, ਉਹ ਫਿਲਮ ਸੀਗੀ ਤੁਹਾਡੀ। ਉਹ 'ਚੋਂ ਕਰੈਕਟਰ ਮਾਈਨਸ ਹੋ ਜਾਂਦਾ, ਉਹ 'ਚੋਂ ਐਕਟਰ ਮਾਈਨਸ ਹੋ ਜਾਂਦਾ। ਸੋ ਉੱਦਾਂ ਦੀਆਂ ਚੀਜ਼ਾਂ ਨੂੰ ਜ਼ਰੂਰ ਪਸੰਦ ਕਰਿਆ ਕਰੋ, ਪਿਆਰ ਦਿਆ ਕਰੋ, ਆਪਣੇ ਵੱਲੋਂ ਇੱਕ ਜ਼ਿੰਮੇਵਾਰੀ ਅਹਿਸਾਸ ਦੇ ਤੌਰ 'ਤੇ ਦੇਖਿਆ ਕਰੋ। ਇੱਕ ਚੰਗੀ ਇੱਕ ਹੱਟੀ ਦੀ ਆਪਾਂ ਨੂੰ ਪਛਾਣ ਹੋ ਜਾਂਦੀ ਹੁੰਦੀ ਹੈ। ਆਪਾਂ ਕਹਿ ਦਿੰਦੇ ਹਾਂ ਵੀ ਹੁਣ ਆਟਾ ਵੀ ਤੁਸੀਂ ਖਾਂਦੇ ਹੋਣੇ ਹੋ, ਗਰੋਸਰੀ ਵੀ ਕਰਦੇ ਹੋਣੇ ਹੋ, ਪਰ ਤੁਸੀਂ ਗਰੋਸਰੀ ਦੇ ਵਿੱਚ ਚੂਜ਼ ਕਰ ਲਿਆ ਹੋਣਾ ਵੀ ਆਹ ਚੀਜ਼ ਇੱਥੋਂ ਵਧੀਆ ਮਿਲਦੀ ਹੈ, ਆਹ ਚੀਜ਼ ਇੱਥੋਂ ਵਧੀਆ ਮਿਲਦੀ ਹੈ, ਆਹ ਚੀਜ਼ ਇੱਥੋਂ ਵਧੀਆ ਮਿਲਦੀ ਹੈ। ਸੋ ਪਲੀਜ਼ ਜੋ ਨੈੱਟ ਦੇ ਉੱਪਰ ਪ੍ਰਮੋਸ਼ਨ ਆ, ਪ੍ਰੋਪਗੈਂਡਾ, ਉਹ ਡਿਫਰੈਂਟ ਚੀਜ਼ ਹੁੰਦੀ ਹੈ। ਤੁਸੀਂ ਆਪਣੀ ਹੱਟੀ ਆਪ ਚੂਜ਼ ਕਰਨੀ ਆ ਉਹਦੇ ਕੈਟਾਲੌਗ ਦੇ ਹਿਸਾਬ ਨਾਲ, ਉਹਦੀਆਂ ਚੀਜ਼ਾਂ ਦੇ ਹਿਸਾਬ ਨਾਲ। ਉਹ ਚੀਜ਼ਾਂ ਦਾ ਜ਼ਰੂਰ ਖਿਆਲ ਰੱਖੋ, ਕਿਉਂਕਿ ਤੁਸੀਂ ਸਾਰੇ ਹੀ ਇੱਥੇ ਬਹੁਤ ਅਵੇਅਰ ਹੋ। ਤੁਹਾਨੂੰ ਇਹ ਗੱਲਾਂ ਕਹਿਣਾ ਮੈਂ ਹੈਗਾ ਛੋਟਾ ਬਹੁਤ, ਪਰ ਮੇਰੇ ਵੱਲੋਂ ਮੇਰਾ ਫਰਜ਼ ਬਣਦਾ, ਹੋਕਾ ਦੇਣਾ ਸਾਡਾ ਫਰਜ਼ ਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ, ਤਹਿ ਦਿਲ ਤੋਂ ਤੁਹਾਡਾ ਧੰਨਵਾਦ। ਜ਼ਿਆਦਾ ਸਮਾਂ ਨਹੀਂ ਲੈਂਦਾ। ਮੇਰੇ ਵੱਲੋਂ ਤੁਹਾਨੂੰ ਇਹੀ ਅਪੀਲ ਹੈ ਕਿ ਨੈਕਸਟ ਟਾਈਮ ਕੋਈ ਵੀ ਫਿਲਮ, ਕੋਈ ਵੀ ਚੀਜ਼ ਆਉਂਦੀ ਹੈ ਜੋ ਤੁਸੀਂ ਚਾਹੁੰਦੇ ਹੋ ਪ੍ਰਮੋਟ ਹੋਵੇ, ਤਾਂ ਪਲੀਜ਼ ਉਹਨੂੰ ਆਪ ਵੀ ਆਪਾਂ ਸ਼ੇਅਰ ਕਰੀਏ, ਪ੍ਰਮੋਟ ਕਰੀਏ। ਐਟ ਏ ਟਾਈਮ 'ਚ ਇਹੀ ਸਭ ਤੋਂ ਖਾਸ ਚੀਜ਼ ਹੈ। ਇੱਥੇ ਸ਼ੋਅ ਕਰਨ ਦਾ ਸਬੱਬ ਬਣਿਆ, ਇਹਨਾਂ ਭਰਾਵਾਂ ਕਰਕੇ ਬਣ ਗਿਆ, ਤੁਹਾਡੇ ਸਾਰਿਆਂ ਦੇ ਦਰਸ਼ਨ ਦੀਦਾਰੇ ਹੋ ਗਏ। ਇੱਥੇ ਕੈਨਬਰਾ ਦੇ ਵਿੱਚ ਵੀ ਆਪਾਂ, ਮੈਂ ਹੁਣ ਵਾਰ ਮੈਮੋਰੀਅਲ ਗਿਆ ਸੀ, ਵਾਰ ਮੈਮੋਰੀਅਲ ਜਾ ਕੇ ਭਾਜੀ ਮੈਂ ਦੇਖਿਆ ਇੱਥੇ ਫਿਰ ਤਾਂ ਸ਼ਹੀਦ ਤਾਂ ਆਪਣੇ ਬਹੁਤ ਨੇ ਸਿੰਘ, ਪਰ ਨਾਮ ਸਾਨੂੰ ਅਸੀਂ ਦੋ ਤਿੰਨ ਨਾਮ ਜਿਹੜੇ ਅਸੀਂ ਆਇਡੈਂਟੀਫਾਈ ਕਰ ਲਏ, ਲੱਭੇ ਸਾਨੂੰ ਟਾਈਮ ਬਹੁਤ ਲੱਗਿਆ ਪਰ ਲੱਭ ਲਏ ਅਸੀਂ।
ਹਾਂਜੀ,
ਵੀ ਆਸਟ੍ਰੇਲੀਆ ਦੇ ਵਿੱਚ ਵੀ ਆਪਣਾ ਯੋਗਦਾਨ ਹਰੇਕ ਦੇਸ਼ ਦੇ ਵਿੱਚ ਤੁਸੀਂ ਦੇਖੋ, ਸ਼ਹੀਦਾਂ ਦੇ ਵਿੱਚ ਕਿਤੇ ਵੀ ਸ਼ਹੀਦ ਹੋਏ ਹੋਣ ਤਾਂ ਆਪਣੇ ਵਾਲੇ ਮਿਲ ਜਾਣਗੇ। ਸੋ ਇਹ ਬਹੁਤ ਕੁਰਬਾਨੀਆਂ ਨੇ, ਇੱਥੇ ਵੀ ਕੁਰਬਾਨੀਆਂ ਨੇ, ਇਹਨਾਂ ਦੇਸ਼ਾਂ ਦੀ ਵੀ ਹਿਸਟਰੀ, ਆਪਣੀ ਹਿਸਟਰੀ ਬਾਰੇ ਜ਼ਰੂਰ ਨਵੀਂ ਪੀੜ੍ਹੀ ਨੂੰ ਦੱਸਿਆ ਜਾਵੇ, ਪੜ੍ਹਾਇਆ ਜਾਵੇ, ਪਤਾ ਹੋਵੇ, ਉਹ ਇੱਕ ਮਾਣ, ਇੱਕ ਗਰਵ ਰਹਿੰਦਾ ਤੇ ਕੱਲ੍ਹ ਨੂੰ ਦੱਸਣ ਜੋਗੇ ਰਹਾਂਗੇ। ਸਾਰਿਆਂ ਨੂੰ ਪਿਆਰ, ਪੰਜਾਬ ਪੰਜਾਬੀ ਜ਼ਿੰਦਾਬਾਦ ਰਹੇ, ਆਬਾਦ ਰਹੇ, ਇਕੱਠੇ ਰਹੋ, ਚੜ੍ਹਦੀ ਕਲਾ ਚ ਰਹੋ। ਸਤਿ ਸ਼੍ਰੀ ਅਕਾਲ।
2 ਮਿੰਟ ਬੈਠ ਜਾਓ। ਸ਼ਹੀਦ ਕੀ ਜੋ ਮੌਤ ਹੈ, ਮੌਤ ਵੀ ਹਯਾਤ ਹੈ, ਹਯਾਤ ਤੋਂ ਹਯਾਤ ਹੈ, ਮੌਤ ਵੀ ਹਯਾਤ ਹੈ। ਇਹ ਬੇਨਤੀ ਮੈਂ ਸਰਦਾਰ ਤਰਸੇਮ ਸਿੰਘ ਜੱਸੜ ਨੂੰ ਕਰਨੀ ਚਾਹੁੰਦਾ ਕਿ ਇੱਕ ਮਾਂ ਦੇ ਇੱਕ ਅਪੀਲ ਨੇ, ਇੱਕ ਬੋਲ ਨੇ
ਤੁਸੀਂ ਪ੍ਰਮੋਟਰ ਨੇ ਤੇ
ਮਹਾਰਾਜਾ ਦਲੀਪ ਸਿੰਘ ਦਾ ਜੀਵਨ ਬਦਲ ਦਿੱਤਾ ਸੀ। ਜਦੋਂ ਅੰਗਰੇਜ਼ ਮਹਾਰਾਜਾ ਦਲੀਪ ਸਿੰਘ ਨੂੰ ਲੰਡਨ ਲੈ ਗਏ ਸੀ ਤੇ ਉੱਥੋਂ ਦੇ ਐਨਵਾਇਰਮੈਂਟ ਦੇ ਵਿੱਚ ਉਹ ਪਲਿਆ, ਜਵਾਨ ਹੋਇਆ। ਜਦੋਂ ਮਾਂ ਕੋਲੇ ਗਿਆ ਤੇ ਮਾਂ ਦੀ ਅੱਖਾਂ ਦੀ ਜੋਤ ਉਦੋਂ ਤੱਕ ਰੋ ਰੋ ਕੇ ਜਾ ਚੁੱਕੀ ਸੀ। ਤੇ ਜਦੋਂ ਉਹਨੇ ਜਾ ਕੇ ਕਿਹਾ, ਮਾਂ ਮੈਂ ਤੇਰਾ ਦਲੀਪ, ਤੇ ਮਾਂ ਨੇ ਧੱਕ ਕੇ ਪਿੱਛੇ ਕਰਤਾ ਕਿ ਤੂੰ ਮੇਰਾ ਦਲੀਪ ਨਹੀਂ ਹੋ ਸਕਦਾ, ਮੇਰਾ ਦਲੀਪ ਤਾਂ ਉਹ ਸੀ ਜਿਹਦੇ ਮੈਂ ਮੀਟੀਆਂ ਕਰਦੀ ਹੁੰਦੀ ਸੀ ਤੇ ਜੂੜਾ ਕਰਦੀ ਹੁੰਦੀ ਸੀ। ਤੇ ਮਹਾਰਾਜਾ ਦਲੀਪ ਸਿੰਘ ਨੇ ਉਦੋਂ ਹੀ ਮਾਂ ਨਾਲ ਬਚਨ ਕੀਤਾ ਕਿ ਮਾਂ, ਮੈਂ ਮਹਾਰਾਜਾ ਰਣਜੀਤ ਸਿੰਘ ਦਾ ਪੁੱਤ ਨਹੀਂ ਜੇ ਅੱਜ ਤੋਂ ਬਾਅਦ ਸਿੱਖੀ ਸਰੂਪ 'ਚ ਤੇਰੇ ਮੱਥੇ ਨਾ ਲੱਗਾ। ਮੈਂ ਇੱਕ ਅਪੀਲ ਕਰਦਾ ਤਰਸੇਮ ਸਿੰਘ ਜੱਸੜ ਨੂੰ ਕਿ ਜਦੋਂ ਸ਼ਨੀਵਾਰ ਤੁਹਾਡਾ ਸ਼ੋਅ ਆ, ਇੱਕ ਇੱਥੇ ਵੱਡਾ ਉਪਰਾਲਾ ਪੰਜਾਬੀ ਭਾਈਚਾਰੇ ਨੇ ਸਾਰਿਆਂ ਨੇ ਰਲ ਕੇ ਕੀਤਾ। ACT government ਵੱਲੋਂ ਇੱਕ ਸਰਵੇ ਹੋਣ ਜਾ ਰਿਹਾ ਹਿੰਦੀ ਤੇ ਪੰਜਾਬੀ ਲੈਂਗੁਏਜ ਸਕੂਲਾਂ ਵਿੱਚ ਲਾਗੂ ਕਰਾਉਣ ਲਈ। 10,700 ਬੰਦੇ ਨੇ ਉਹ ਦੇਖ ਲਿਆ, 729 ਜਣਿਆਂ ਨੇ ਉਹ ਭਰਤਾ। ਮੈਂ ਵਿਸ਼ੇਸ਼ ਅਪੀਲ ਇਹਨਾਂ ਨੂੰ ਬਾਈ ਜੀ ਨੂੰ ਤਾਂ ਕਰ ਰਿਹਾ ਕਿ ਜਦੋਂ ਸ਼ਨੀਵਾਰ ਸ਼ੋਅ ਚੱਲਣਾ, ਉਹਦੇ ਵਿੱਚ ਮਾੜੀ ਮੋਟੀ ਬ੍ਰੇਕ ਜਦੋਂ ਲੈਣਗੇ, ਬ੍ਰੇਕ ਤੋਂ ਜਾਣ ਤੋਂ ਪਹਿਲਾਂ ਇੱਕ ਅਪੀਲ ਸਾਰੇ ਪੰਜਾਬੀਆਂ ਨੂੰ ਕਰ ਦੇਣ ਵੀ ਭਾਈ ਆਹ ਬ੍ਰੇਕ ਆ ਤੇ ਤੁਸੀਂ ਓਨੇ ਚਿਰ ਚ ਸਰਵੇ ਭਰ ਦਿਓ। ਸਰਵੇ ਭਰਨ ਤੇ ਮਿੰਟ ਇੱਕ ਲੱਗਣਾ। ਤੁਹਾਡੀ ਇੱਕ ਅਪੀਲ ਨੇ ਉੱਥੇ ਜਿੰਨੇ ਬੰਦੇ, ਚਾਹੇ ਉਹ 1000 ਬੰਦਾ ਇਕੱਠਾ ਹੋਇਆ ਹੋਇਆ, 1 ਮਿੰਟ ਦੇ ਵਿੱਚ ਤੁਸੀਂ 1000 ਬੰਦੇ ਤੋਂ ਉਹ ਫਿਲ ਕਰਵਾ ਦੇਣਾ। ਇਹ ਮੇਰੀ ਅਪੀਲ ਕਰਨਾ ਮੇਰੀ ਡਿਊਟੀ ਸੀ, ਕਿਉਂਕਿ ਮੈਂ ਪੰਜਾਬੀ ਟੀਚਰ ਵੀ ਹਾਂ ਤੇ ਸਾਡੀ ਮਾਂ ਬੋਲੀ ਨੂੰ ਅਸੀਂ ਪਿਆਰ ਕਰਦੇ ਹਾਂ। ਤੁਸੀਂ ਸ਼ਹੀਦਾਂ ਲਈ ਪਹਿਲਾਂ ਵੀ ਬਹੁਤ ਕੰਮ ਕਰ ਰਹੇ ਹੋ, ਪੰਜਾਬੀ ਮਾਂ ਬੋਲੀ ਲਈ ਬਹੁਤ ਕੰਮ ਕਰ ਰਹੇ ਹੋ, ਤੇ ਇਹ ਅਪੀਲ ਤੁਹਾਨੂੰ ਤਾਂ ਸੰਗਤਾਂ ਦੇ ਸਾਹਮਣੇ ਕੀਤੀ ਹੈ ਕਿਉਂਕਿ ਜਿੰਨੇ ਵੀ ਸੁਣ ਰਹੇ ਆ, ਖਾਸ ਕਰਕੇ ਜਿਹੜੇ ਪ੍ਰਮੋਟਰ ਨੇ ਸਰਦਾਰ ਕਰਮਰਜੋਤ ਸਿੰਘ ਵਿਰਕ, ਸਰਦਾਰ ਜਸਵਿੰਦਰ ਸਿੰਘ ਜੱਸਾ, ਸਰਦਾਰ ਲਾਡੀ ਢੀਂਡਸਾ, ਇਹ ਸਾਰੇ ਵੀ ਯਾਦ ਰੱਖਣ ਵੀ ਉਹਦੇ ਸਟੇਜ ਤੇ ਬਾਈ ਜੀ ਨੂੰ ਯਾਦ ਜ਼ਰੂਰ ਕਰਵਾ ਦਿਓ ਪੰਜਾਬੀ ਦਾ ਸਰਵੇ ਫਿਲ ਕਰਨ ਲਈ, 1 ਮਿੰਟ 'ਚ ਭਰਿਆ ਜਾਣਾ। ਹੁਣ ਮੇਰੀ ਬੇਨਤੀ ਆ ਵੀ ਜਿੱਥੇ ਜਿੱਥੇ ਤੁਸੀਂ ਟੇਬਲਾਂ ਤੇ ਬੈਠੇ ਆ, ਬਾਈ ਜੀ ਦੀ ਟੀਮ ਤੇ ਪ੍ਰਮੋਟਰ ਤੁਹਾਡੇ ਕੋਲੇ ਆ ਰਹੇ ਆ। ਫੋਟੋਗ੍ਰਾਫਰ ਨੂੰ ਵੀ ਮੇਰੀ ਬੇਨਤੀ ਹੈ ਵੀ ਉੱਥੇ ਫੋਟੋ ਕਰ ਲੈਣ, ਨਾਲੇ ਇੰਟਰੋਡਕਸ਼ਨ ਹੋ ਜੂਗੀ।